ਮੈਂ ਮੀਡੀਆ ਚੈਨਲ ਵੇਖਦਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Mani Zira, ਮੈਂ ਪਹੁੰਚਿਆ ਵਾਂ ਲੁਧਿਆਣੇ ਜਿਲ੍ਹੇ ਦੇ ਪਿੰਡ ਅਲੀਵਾਲ, ਜਿੱਥੇ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਆ। ਭੋਲਾ ਟੈਂਟ ਵਾਲਾ, ਜਸਪਾਲ ਸਿੰਘ ਭੋਲਾ ਟੈਂਟ ਵਾਲਾ, ਜਿੱਥੇ ਟੈਂਟ ਦੀ ਦੁਕਾਨ ਵਿੱਚੋਂ ਮੋਟਰ ਕੱਢਣ ਦੀ ਕੋਸ਼ਿਸ਼ ਕੀਤੀ। ਇੱਥੇ ਅਲੱਗ-ਅਲੱਗ ਵੱਖ-ਵੱਖ ਥਾਵਾਂ 'ਤੇ ਚੋਰੀਆਂ ਹੋਈਆਂ, ਪਰ ਚੋਰਾਂ ਦੇ ਹੱਥ ਪੱਲੇ ਕੁਛ ਨਹੀਂ ਆਇਆ। ਇਹ ਤਿੰਨਾਂ ਦੁਕਾਨਾਂ ਦੇ ਜਿੰਦੇ ਭੰਨੇ ਹੋਏ ਆ।
ਸੱਬਲ ਲਈ ਸੱਬਲ।
ਠੀਕ ਹੈ ਵੀਰੇ, ਮੰਨ ਲਓ ਕੀ ਕੀ ਆਪਣਾ ਲੈ ਕੇ ਗਏ ਜੀ?
ਬਾਈ ਜੀ, ਰਾਤ ਸਾਨੂੰ 11:30 ਵਜੇ ਫੋਨ ਆਇਆ ਸੀ ਨਾਲ ਦੇ ਪਿਛਲੇ ਘਰ ਚੋਂ ਹੀ ਵੀ ਦੋ ਬੰਦੇ ਆਏ ਨੇ ਅਤੇ ਉਹ ਖੜਕਾ ਬਹੁਤ ਕਰ ਰਹੇ ਨੇ, ਵੀ ਤੁਹਾਡੇ ਘਰਾਂ 'ਚੋਂ ਤਾਂ ਨਹੀਂ ਕੋਈ ਬੰਦਾ ਆਇਆ, ਵੀ ਰਾਤ ਨੂੰ ਕੰਮ ਹੋਊਗਾ। ਅਤੇ ਅਸੀਂ ਕਿਹਾ ਵੀ ਅਸੀਂ ਤਾਂ ਹੈ ਨਹੀਂ ਸੀਗੇ। ਅਤੇ ਜਦੋਂ ਅਸੀਂ ਇੱਥੇ ਪਹੁੰਚੇ ਅਤੇ ਇੱਥੇ ਦੋ ਜਿੰਦੇ ਭੰਨੇ ਪਏ ਸੀ। ਅਤੇ ਉਹ ਬਾਈ ਦੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਦੱਸਿਆ ਵੀ ਤੁਹਾਡੇ ਇੱਥੇ ਚੋਰੀ ਹੋਈ ਹੈ, ਸਭ ਵੀ ਓਪਰੇ ਬੰਦੇ ਆਏ ਨੇ, ਜਿਨ੍ਹਾਂ ਨੇ ਜਿੰਦੇ ਤੋੜ ਕੇ ਅਤੇ ਅੰਦਰਲੀ ਸਾਈਡ ਜਾ ਕੇ ਮੋਟਰ ਵੀ ਕੱਢੀ ਹੈ। ਅਤੇ ਆਹ ਉਹਨਾਂ ਦੀ ਆਹ ਰਾਡ ਸੀ ਜਿਹੜੀ ਉਹਨਾਂ ਇੱਥੇ ਭੱਜਣ ਦੇ ਮਾਰੇ ਛੱਡ ਗਏ ਇੱਥੇ ਗਲਤੀ ਨਾਲ, ਅਤੇ ਨਹੀਂ ਤਾਂ ਉਹ ਲੈ ਜਾਣੀ ਸੀਗੀ। ਜਦੋਂ ਇੱਥੇ ਬਾਈ ਜੀ ਨੇ ਆ ਕੇ ਰੋਕਿਆ ਵੀ ਚੋਰ ਚੋਰ, ਉਹ ਇੱਧਰ ਨੂੰ ਬਾਹਰ ਗਲੀ 'ਚ ਨੂੰ ਭੱਜ ਗਏ ਇੱਥੋਂ।
ਜਿਹੜੀ ਕੱਢੀ ਹੋਈ ਮੋਟਰ ਦਿਖਾਇਓ।
ਹਾਂਜੀ, ਦਿਖਾਉਂਦੇ ਜੀ। ਆਹ ਦੁਕਾਨ ਰਾਹੀਂ ਦਾਖਲ ਹੋਏ ਸੀ ਅਤੇ ਆਹ ਗੇਟ ਖੋਲ੍ਹ ਕੇ ਬਾਈ ਜੀ, ਅਤੇ ਆਹ ਸਾਰੀ ਮੋਟਰ ਇੱਥੋਂ ਕੱਢ ਕੇ ਇਹਨਾਂ ਨੇ ਬਾਹਰ ਰੱਖੀ ਸੀ। ਉਹ ਪੈਪ ਭੰਨਦੇ ਪਏ ਸੀਗੇ ਉੱਥੋਂ ਮੋਟਰ ਕੱਢਣ ਲਈ।
ਆਹ ਦੇਖ ਸਕਦੇ ਆ ਚੌਂਕ, ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ, ਰਾਤ ਨੂੰ 11 ਵਜੇ ਮੋਟਰ ਕੱਢਦੇ। ਇਹ ਵੀਰੇ ਆਹ ਮੋਟਰ ਸੀਗੀ, ਇਹ ਮੰਨ ਲਓ ਆਪਾਂ ਨੂੰ ਪਤਾ ਕਿਵੇਂ ਲੱਗਾ?
ਹਾਂਜੀ ਬਾਈ ਜੀ, ਇਹ ਨਾਲ ਹੀ ਇਹਨਾਂ ਆਪਣਾ ਹੀ ਘਰ ਹੈ ਇਹ। ਇਹਨਾਂ ਨੇ ਸਾਨੂੰ ਰਾਤ ਨੂੰ 11:30 ਵਜੇ ਫੋਨ ਕੀਤਾ ਸੀਗਾ ਵੀ ਤੁਹਾਡੇ ਇੱਥੇ ਖੜਕਾ ਹੁੰਦਾ ਪਿਆ, ਵੀ ਤੁਸੀਂ ਆਏ ਹੋਏ ਹੋ? ਅਸੀਂ ਕਿਹਾ ਅਸੀਂ ਤਾਂ ਹੈ ਨਹੀਂ ਗੇ। ਅਤੇ ਜਦੋਂ ਅਸੀਂ ਪਹੁੰਚੇ ਤਾਂ ਉਹ ਚੋਰ ਇੱਕ ਇੱਧਰ ਦੀ ਕੰਧ ਟੱਪ ਕੇ ਭੱਜ ਗਿਆ, ਇੱਕ ਨਾਲ ਦੀ ਗਲੀ 'ਚ ਹੀ ਭੱਜ ਗਿਆ। ਅਤੇ ਨਹੀਂ, ਕੁਛ ਨਹੀਂ ਆਇਆ ਜੀ ਉਹਨਾਂ ਦੇ।
ਮੰਨ ਲਓ ਹੱਥ ਪੱਲੇ ਕੁਛ ਨਹੀਂ ਆਇਆ।
ਆਹ ਉਹਨਾਂ ਦੇ ਜਿੰਦੇ ਤੋੜੇ ਹੋਏ ਨੇ, ਉਹਨਾਂ ਨੇ ਵਿੱਚ ਰਾਡ ਪਾ ਕੇ ਇਹਨੂੰ ਘੁਮਾ ਕੇ ਤੋੜਤਾ। ਦੋ ਹਾਂਜੀ, ਇੱਥੇ ਸੱਬਲ ਪਈ ਸੀ ਉਹਨਾਂ ਦੀ।
ਅੱਛਾ, ਉਹ ਸੱਬਲ ਛੱਡ ਗਏ ਉਹ ਜਿਹੜੀ ਰਾੜ। ਅੱਛਾ ਜੀ, ਮੰਨ ਲਓ ਹੋਰ ਵੀ ਕਹਿੰਦੇ ਆਪਣੇ ਪਿੰਡ ਤਿੰਨ ਜਗ੍ਹਾ ਚੋਰੀ ਹੋਈ, ਹੋਰ ਕਿੱਥੇ ਕਿੱਥੇ?
ਅਤੇ ਹਾਂਜੀ, ਜਦੋਂ ਇੱਥੋਂ ਉਹਨਾਂ ਨੇ ਮੋਟਰ ਕੱਢਣ ਦੀ ਕੋਸ਼ਿਸ਼ ਕੀਤੀ, ਇੱਥੋਂ ਨਾ ਕਾਮਯਾਬ ਰਹੇ। ਇੱਧਰੋਂ ਜਾ ਕੇ ਨਾਲ ਦੀ ਇੱਧਰ ਸਾਈਡ 'ਤੇ ਦੁਕਾਨਾਂ ਨੇ, ਉਹ ਲੱਕੜੀ ਦੀਆਂ ਨੇ, ਅਤੇ ਉਹਨਾਂ ਦੇ ਦੁਕਾਨਾਂ ਦੇ ਜਿੰਦੇ ਵੀ ਤੋੜੇ ਰਾਤ ਨੂੰ 11 ਕੁ ਵਜੇ, ਉਹਨਾਂ ਦੇ ਵੀ ਗਏ ਫਿਰ ਇੱਥੋਂ। ਅਤੇ ਜਾ ਕੇ ਉਹਨਾਂ ਨੇ ਪਹਿਲਾਂ ਤਾਂ ਸ਼ਟਰ ਤੋੜੇ ਅਤੇ ਉਹਨਾਂ ਅੰਦਰੋਂ ਦੁਕਾਨ ਖਾਲੀ ਸੀ ਅਤੇ ਉਹਨਾਂ ਉੱਥੋਂ ਵੀ ਕੁਛ ਨਹੀਂ ਮਿਲਿਆ ਅਤੇ ਉੱਥੋਂ ਹੀ ਭੱਜ ਗਏ।
ਮੰਨ ਲਓ ਹੁਣ ਮੰਨ ਲਓ ਕੀ ਕਹਿਣਾ ਵਾ?
ਹੁਣ ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਸਖਤੀ ਵਧਾਈ ਜਾਵੇ। ਜਿਹੜੇ ਕੈਮਰੇ ਅਸੀਂ ਜਿਹੜੇ ਲੱਗੇ ਨੇ ਸਰਕਾਰ ਵੱਲੋਂ, ਇਹ ਅਸੀਂ ਚੈੱਕ ਕਰਾਵਾਂਗੇ ਅਤੇ ਦੇਖਦੇ ਹਾਂ ਕੀ ਮਿਲਦਾ ਸਾਨੂੰ ਇਹਨਾਂ ਚੀਜ਼ਾਂ 'ਚੋਂ, ਵੀ ਚੋਰ ਸਭ ਮਿਲਦਾ ਹੱਥ ਆਉਂਦਾ ਕਿ ਨਹੀਂ। ਅਸੀਂ ਇਹੀ ਮੰਗ।
ਆਪਣਾ ਕੀ ਕਹਿਣਾ ਜੀ, ਇੰਨੀਆਂ ਚੋਰੀਆਂ ਵੱਧ ਚੁੱਕੀਆਂ ਵਾ, ਇੰਨਾ ਮੰਨ ਲਓ।
ਮੇਰੇ ਤੋਂ ਤਾਂ ਹੋਣੀ ਨਹੀਂ ਉਹ ਗੱਲ, ਮੇਰਾ ਗਲ ਜਿਹਾ ਦੁਖਦਾ ਹੈਂ।
ਆਪਣੇ ਤੋਂ ਨਹੀਂ ਹੁੰਦੇ ਬਾਹਰ ਹੀ।
ਆਹ ਕਾਲੂ ਆਪਣੇ।
ਤਿੰਨ ਜਗ੍ਹਾ ਤੇ ਆਲੀ ਰਾਤ ਚੋਰੀ। ਬਾਈ ਗੁਰਦੀਪ ਸਿੰਘ ਨਾਲ ਗੱਲ ਕਰਾਉਣੇ। ਇਹਨਾਂ ਦੀ ਵੀ ਰਾਤੀ ਉਹਨਾਂ ਨੇ ਕੋਸ਼ਟ ਕੀਤੀ ਚੋਰੀ ਕਰਨ ਦੀ, ਜਿੰਦਾ ਭੰਨਣ ਦੀ ਕੋਸ਼ਟ ਇਹਨਾਂ ਦੀ ਕੀਤੀ ਆ ਤੇ ਪਰ ਇਹਨਾਂ ਤੋਂ ਮਿਲਿਆ ਕੁਛ ਨਹੀਂ, ਲਿਆ ਕੁਛ ਨਹੀਂ। ਬਾਈ ਜੀ ਨਾਲ ਗੱਲ ਕਰਦੇ ਹਾਂ, ਬਾਈ ਗੁਰਦੀਪ ਸਿੰਘ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਕਹਿਣਾ ਬਾਈ, ਰਾਤੀ ਆਪਣੀ ਮਤਲਬ ਚੋਰੀ ਦਾ?
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਸਾਡੇ ਦੋ ਤਿੰਨ ਦੁਕਾਨਾਂ ਸੀਗੀਆਂ ਜੀ, ਇੱਕ ਤੇ ਤਾਂ ਚੋਰੀ ਹੋ ਗਈ ਤੋਂ ਬਚ ਗਈ। ਮੇਰੀ ਦੁਕਾਨ ਨੂੰ ਰਾਡ ਪਾਉਂਦੇ ਰਹੇ ਪਰ ਫਿਰ ਰਾਡ ਨਹੀਂ ਲੱਗੀ, ਪਰ ਭੱਜ ਗਏ ਬੰਦੇ ਜੀ।
ਹਾਂਜੀ।
ਇੱਕ ਦੁਕਾਨ ਸਾਡੇ ਨਾਲ ਦੀ, ਉਹਦਾ ਤਾਲਾ ਤੋੜ ਗਏ ਜੀ।
ਹਾਂਜੀ।
ਉਹ 'ਚ ਸਮਾਨ ਬਚ ਗਿਆ ਜੀ।
ਉਹ ਕਹਿੰਦੇ ਉਹ ਰਾਡ ਜਿਹੜੀ ਮੈਂ ਦੇਖੀ ਹੋਈ ਆ, ਵਿਖਾ ਕੇ ਆਇਆ ਰਾਡ, ਮੰਨ ਲਓ ਉਹ ਰਾਡ ਅਲੱਗ ਹੀ ਆ।
ਹਾਂਜੀ, ਉਹ ਅਲੱਗ ਹੀ ਆ ਜੀ।
ਅੱਛਾ ਜੀ, ਹੁਣ ਮੰਨ ਲਓ ਕੀ ਕਹਿਣਾ, ਮੰਨ ਲਓ ਇਹ ਚੋਰੀ?
ਦੇਖੋ ਜੀ, ਚੋਰੀ ਇਹੀ ਆ ਜੀ, ਹੁਣ ਤਾਂ ਮੈਂ ਰਾਤ ਨੂੰ ਕਰੰਟ ਲਾ ਦੇਣਾ ਜੀ, ਜਿਹੜਾ ਮਰ ਗਿਆ ਮਰ ਗਿਆ ਜੀ, ਇਹ ਤਾਂ ਕੋਈ ਚੱਕਰ ਨਹੀਂ ਜੀ।
ਠੀਕ ਹੈ ਜੀ।
ਇਹ ਚੋਰੀ ਦੀ ਤਲਾਸ਼ ਵੀ ਕੀਤੀ ਜਾਵੇ, ਸਰਕਾਰ ਨੂੰ ਕਹਿ ਕੇ ਬੰਦਿਆਂ ਨੂੰ ਭਾਲ ਤਾਂ ਕਰਨ ਆ ਕੇ।
ਆਓ ਕਰੋ ਗੱਲ ਜੀ।
ਇਹ ਚੀਜ਼ ਦੀ ਚੋਰੀ ਹੋਈ ਆ ਤੇ ਚੋਰੀ ਦੀ ਹੁਣ ਸਰਕਾਰ ਨੂੰ ਇਤਲਾਹ ਦਿੱਤੀ ਹੋਈ, ਸਰਕਾਰ ਉਹਦਾ ਇੰਤਜ਼ਾਮ ਤਾਂ ਕਰੇ ਨਾ, ਆਣ ਕੇ ਦੇਖੇ, ਮੌਕਾ ਦੇਖੇ ਵੀ ਕਿਵੇਂ ਟੁੱਟੀਆਂ, ਕਿਵੇਂ ਹੋਈਆਂ।
ਵੀਰੇ, ਕੋਈ ਇਤਲਾਹ ਦਿੱਤੀ ਮੰਨ ਲਓ ਦਰਖਾਸਤ?
ਨਹੀਂ ਜੀ, ਅਜੇ ਗਏ ਨਹੀਂ ਗਏ ਜੀ ਅਜੇ।
ਜਾਣਾ ਹੈ।
ਜਾਣਾ ਜੀ।
ਠੀਕ ਹੈ।
ਹਾਂਜੀ।
ਉਹਦੀ ਵੀਡੀਓ ਰਿਕਾਰਡਿੰਗ ਮੈਨੂੰ ਦਿਓ ਜੀ, ਠੀਕ ਹੈ ਜੀ।
ਠੀਕ ਆ ਜੀ, ਓਕੇ ਜੀ।